ਦੁਕਾਨ ਦੇ ਵਿੱਚ ਗ੍ਰਾਹਕ ਬਣ ਕੇ ਆਈ ਕੁੜੀ ਦਿਨ ਦਿਹਾੜੇ ਦੇ ਗਈ ਇੱਕ ਵੱਡੀ ਵਾਰਦਾਤ ਨੂੰ ਅੰਜਾਮ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi Tv ਦੇ ਨਾਲ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਦਿਨ ਦਿਹਾੜੇ ਇੱਕ ਲੜਕੀ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਇਹ ਖਬਰ Moga ਦੇ ਬਾਗਾ ਪੁਰਾਣਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਲੜਕੀ ਗ੍ਰਾਹਕ ਦੇ ਰੂਪ ਦੇ ਵਿੱਚ ਪਹਿਲਾਂ ਦੁਕਾਨ ਤੇ ਦਾਖਲ ਹੋਈ ਹੈ। ਬਾਅਦ ਦੇ ਵਿੱਚ ਦੁਕਾਨ ਦੀ ਜੋ ਮਾਲਕ ਸੀ ਉਸ ਨੂੰ ਆਖਿਆ ਗਿਆ ਕਿ ਕੁਝ ਸਮਾਨ ਦਿਖਾਇਆ ਜਾਵੇ, ਜਿਸ ਤੋਂ ਬਾਅਦ ਜਦ ਇਹ ਔਰਤ ਸਮਾਨ ਦਿਖਾਉਣ ਲੱਗ ਗਈ ਤੇ ਇਸ ਲੜਕੀ ਨੇ ਆਪਣੇ ਫੋਨ ਦੇ ਵਿੱਚ ਪਰਸ ਦੀਆਂ ਕੁਝ ਤਸਵੀਰਾਂ ਦਿਖਾਈਆਂ ਤੇ ਆਖਿਆ ਕਿ ਉਸ ਨੂੰ ਅਜਿਹਾ ਪਰਸ ਚਾਹੀਦਾ ਹੈ ਤੇ ਦੁਕਾਨਦਾਰ ਔਰਤ ਦੇ ਵੱਲੋਂ ਆਖਿਆ ਗਿਆ ਕਿ ਇਹ ਸਮਾਨ ਅੰਦਰ ਪਿਆ ਹੈ ਤੇ ਲੜਕੀ ਨੇ ਅਚਾਨਕ ਆਪਣੇ ਬੈਗ ਦੇ ਵਿੱਚੋਂ ਚਾਕੂ ਕੱਢ ਲਿਆ ਤੇ ਇਸ ਔਰਤ ਦੇ ਉੱਤੇ ਹਮਲਾ ਕਰ ਦਿੱਤਾ। ਚਾਕੂ ਦੇ ਕਈ ਵਾਰ ਕੀਤੇ ਗਏ ਨੇ ਤੇ ਔਰਤ ਜ਼ਖਮੀ ਵੀ ਹੋਈ ਹੈ ਤੇ ਲੜਕੀ ਜਿਹੜੀ ਹੈ ਉਸ ਵੇਲੇ ਦੁਕਾਨ ਦੇ ਵਿੱਚ ਹੀ ਸੀ। ਅਚਾਨਕ ਔਰਤ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਦੁਕਾਨ ਦੇ ਵਿੱਚੋਂ ਭੱਜ ਗਈ। ਅਸਲ ਦੇ ਵਿੱਚ ਲੜਕੀ ਦੇ ਵੱਲੋਂ ਮਾਰਨ ਦੇ ਇਰਾਦੇ ਦੇ ਨਾਲ ਚਾਕੂ ਨਾਲ ਹਮਲਾ ਕੀਤਾ ਗਿਆ, ਪਰ ਇਹ ਔਰਤ ਸਮੇਂ ਸਿਰ ਦੁਕਾਨ ਤੋਂ ਬਾਹਰ ਭੱਜ ਗਈ ਤੇ ਆਸ-ਪਾਸ ਦੇ ਦੁਕਾਨਦਾਰ ਆਵਾਜ਼ਾਂ ਸੁਣ ਕੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਸਾਰੇ ਦੁਕਾਨਦਾਰ ਜਦ ਦੁਕਾਨ ਦੇ ਅੰਦਰ ਆਏ ਨੇ ਉਹਨਾਂ ਦੇ ਵੱਲੋਂ ਇਸ ਲੜਕੀ ਨੂੰ ਫੜ ਲਿਆ ਗਿਆ ਤੇ ਬਾਅਦ ਦੇ ਵਿੱਚ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ। Punjab ਦੇ ਵਿੱਚ ਲਗਾਤਾਰ ਅਜਿਹੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੋਕ ਆਉਂਦੇ ਨੇ, ਕਦੇ ਘਰਾਂ ਦੇ ਵਿੱਚ, ਕਦੇ ਦੁਕਾਨਾਂ 'ਚ ਜਾਂ ਫਿਰ ਸੜਕ ਤੇ ਹੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। ਤੇ ਹੁਣ ਇਹ ਬਾਗਾ ਪੁਰਾਣਾ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਔਰਤ ਆਪਣੀ ਦੁਕਾਨ ਦੇ ਵਿੱਚ ਕੰਮਕਾਜ ਕਰ ਰਹੀ ਸੀ ਤੇ ਉਸੇ ਵੇਲੇ ਇੱਕ ਲੜਕੀ ਆਉਂਦੀ ਹੈ। ਲੜਕੀ ਦੇ ਵੱਲੋਂ ਸਮਾਨ ਦਿਖਾਉਣ ਨੂੰ ਕਿਹਾ ਜਾਂਦਾ ਹੈ। ਜਦ ਔਰਤ ਸਮਾਨ ਦਿਖਾਉਣ ਲੱਗਦੀ ਹੈ ਤੇ ਲੜਕੀ ਦੇ ਵੱਲੋਂ ਉਸ ਦੇ ਉੱਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.